ਮੈਂ ਕਰਦਾ ਬਾਈ, ਤੁਹਾਡੀ ਬਾਈਟ ਕਰਦਾ।
ਚਾਨਣ ਕਰ ਦਈਏ ਉਹਨੂੰ ਭਾਜੀ।
ਹਾਂਜੀ, ਹੋਇਆ ਕੀ ਆ?
ਬਾਬਾ ਜੀ, ਗੱਲ ਇਹ ਹੋਈ।
ਗਲਤੀ ਤਾਂ ਆ ਜਾਣੀ ਨਾ ਜਦੋਂ ਮਗਰ ਭੱਜਾ ਵਾ, ਵੀ ਮਗਰ ਮੈਂ ਵੀ ਭੱਜਾ ਵਾ, ਤਾਂ ਹੀ ਫੋਟੋਆਂ ਖਿੱਚੀਆਂ ਵਾ। ਇਹਦੇ ਭਾਈ ਜੀ ਨੇ ਵੀਡੀਓ ਹੈਗੀਆਂ ਵਾ।
ਤੇ ਮੈਂ ਉਹਦੀ ਮਾਫੀ ਮੰਗਦਾ, ਮੈਂ ਮਗਰ ਟਰਾਲੀ ਤੇ ਭੱਜਿਆ।
ਤੈਨੂੰ ਕਿਸੇ ਨੇ ਕੁਝ ਕਿਹਾ ਨਹੀਂ?
ਨਹੀਂ, ਮੈਨੂੰ ਕਿਸੇ ਨੇ ਨਹੀਂ ਕੁਝ ਕਿਹਾ। ਵੀਰ ਹੋਰਾਂ ਨੇ ਉੱਦਾਂ ਲਿਆਂਦਾ ਤੇ ਉੱਦਾਂ ਹੀ ਛੱਡ
ਮਾਫੀ ਮੰਗਣ ਡਿਆ, ਕਿਸੇ ਦਬਾਅ 'ਚ ਮੰਗਣ ਡਿਆ ਜਾਂ ਕਿਸ ਤਰ੍ਹਾਂ?
ਨਹੀਂ, ਕਿਸੇ ਦੇ ਦਬਾਅ 'ਚ ਨਹੀਂ ਮੰਗਣ ਦਿਆ।
ਆਪਣੀ ਤੂੰ ਗਲਤੀ ਮੰਨਣ ਡਿਆ?
ਹਾਂਜੀ ਸਰ।
ਤੇ ਜਿਹੜੀ ਹੁਣ ਸੰਗਤਾਂ ਆਉਂਦੀ।
ਮੇਰਾ ਨਾਮ ਮਨਜਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਆਪਣਾ ਬੋੜੀ ਚੱਕ ਜੋ।
ਕੀ ਮਾਮਲਾ ਕੀ ਸਾਰਾ?
ਮਾਮਲਾ ਇਹ ਜੋ ਸਾਰੇ ਆਪਣੇ ਆਣ ਕੇ ਆਪਣੇ ਏਰੀਆ 'ਚੋਂ ਤੇ ਸੌਦਾ ਸਾਡੇ ਏਰੀਏ 'ਚ ਆਣ ਕੇ ਲੈਂਦੇ ਤੇ ਅਸੀਂ ਸਾਰਿਆਂ ਨੂੰ ਡੱਕਿਆ ਤੇ ਅੱਗਿਓਂ ਧੱਕਾ ਮੁੱਕੀ ਹੋਈ ਤੇ ਵੀਰ ਦਾ ਸਿਰ ਪਾੜ ਗਿਆ।
ਕਿੱਦਾਂ ਸਿਰ ਪਾਟਾ?
ਸਿਰ ਪਾਟਾ ਜੋ ਉਹਨਾਂ ਬ੍ਰੇਕ ਮਾਰਤੀ ਅਗਲੇ ਬੰਨੇ ਤੇ ਉਹਦਾ ਜਾ ਕੇ ਸਿਰ ਅੱਗੇ ਵੱਜ ਗਿਆ। ਹਾਂਜੀ, ਤੇ ਜਿਹੜੇ ਦੋ ਜਾਣੇ ਸੀ ਉਹਨਾਂ ਫੀਡ ਵੀ ਲਾਈ ਆ।
ਕਿੰਨੇ ਕਿੰਨੇ ਲਾਈ ਹੈ?
ਉਹ ਇੱਕ ਮੁੰਡਾ ਹੈਗਾ ਸੀ ਹਰਮਨ ਤੇ ਇੱਕ ਦਾ ਨਾਂ ਜੋ ਜਗਰਾਜ ਸਿੰਘ।
ਅੱਛਾ।
ਹਾਂਜੀ।
ਕੋਈ ਹਥਿਆਰ ਲੈ ਕੇ ਵੀ ਪੈ ਜੇ ਉਹਨਾਂ ਨੂੰ?
ਹਾਂਜੀ, ਉਹ ਲਾਗੇ ਸਾਡੇ ਰਿਸ਼ਤੇਦਾਰ ਆਇਆ ਸੀ, ਉਹ ਹਥਿਆਰ ਲੈ ਕੇ ਪਿਆ ਜੋ।
ਕੌਣ ਹੈ ਉਹ?
ਉਹਦਾ ਨਾਂ ਜੋ ਕਰਨ ਸਿੰਘ।
ਕਿਹੜੇ ਪਿੰਡ ਤੋਂ?
ਹਾਂਜੀ, ਸਾਡਾ ਹੈਗਾ ਚੱਕੋਲ।
ਉਹ ਬੰਦਾ ਕਿਹੜੇ ਪਿੰਡ ਤੋਂ?
ਉਹ ਸਾਡੇ ਲਾਗੇ ਆਇਆ ਜੋ ਚੱਕੋਲ ਦੇ।
ਹਥਿਆਰ ਕਿਹੜਾ ਲਿਆਂਦਾ ਨੇ?
ਕਿਰਪਾਨ ਲਿਆਂਦੀ ਸੀ।
ਠੀਕ।
ਹਾਂਜੀ।
ਸਾਰਾ।
ਇਹ ਮਾਮਲਾ ਇਦਾਂ ਹੀ ਹੈ ਜੀ ਕਿ ਇੱਕ ਸਾਡੇ ਵੀਰ ਇੱਧਰੋਂ ਹਰਿਆਣੇ ਤੋਂ ਆਏ ਸੀ ਟਰਾਲੀ ਲੈ ਕੇ, ਅੱਗੇ ਚਾਰਾ ਵਗੈਰਾ ਤੇ ਫੀਡ ਵਗੈਰਾ ਲੈ ਕੇ ਗਏ ਸੀ। ਇਹਨਾਂ ਲੋਕਾਂ ਨੇ ਉੱਥੇ ਪੂੰਗਿਆਂ ਦੇ ਲਾਗੇ ਉਹ ਟਰਾਲੀ ਨੂੰ ਜਿੱਦਾਂ ਘੇਰ ਕੇ ਉਹਦੇ ਉੱਤੋਂ ਧੱਕੇ ਨਾਲ ਕੁਝ ਬੰਦਿਆਂ ਨੇ ਫੀਡ ਲਾਈ ਆ ਤੇ ਕੁਝ ਇਹਨਾਂ ਨੇ ਉਹਨਾਂ ਨਾਲ ਥੋੜ੍ਹੀ ਬਹੁਤੀ ਧੱਕਾ ਮੁੱਕੀ ਕੀਤੀ ਆ।
ਟਰਾਲੀ ਲੁੱਟੀ ਗਈ ਹੈ?
ਟਰਾਲੀ ਲੁੱਟੀ ਗਈ, ਜਾਣੀ ਕਿ ਜੇ ਪਿੱਛੋਂ ਤੇ ਇਹਨਾਂ ਨੇ ਧੱਕਾ ਮੁੱਕੀ ਕੀਤੀ ਆ, ਨਾਲੇ ਉੱਤੋਂ ਸਮਾਨ ਲਾਇਆ। ਉਹਨਾਂ ਨੇ ਵਿਚਾਰਿਆਂ ਨੇ ਅੱਗੇ ਖਲੋ ਗਏ ਨੇ, ਉਹਨਾਂ ਬ੍ਰੇਕ ਮਾਰੀ, ਉਹਦਾ ਸਿਰ ਵੱਜਾ, ਚਾਹੇ ਇਹਨਾਂ ਨੇ ਧੱਕਾ ਮਾਰਿਆ ਉਹਨੂੰ, ਉਹਦਾ ਸਿਰ ਪਾੜ ਗਿਆ। ਉਹਦੇ ਨਾਲ ਬਾਅਦ 'ਚ ਇਹਨਾਂ ਦੇ ਬੰਦੇ ਇਕੱਠੇ ਹੋ ਗਏ, ਉਹਨਾਂ ਦੇ ਕਿਰਪਾਨਾਂ ਕਿਰਪੂਨਾਂ ਵੀ ਉਹਨਾਂ ਨੂੰ ਦਿਖਾਈਆਂ ਨੇ, ਉਹਨਾਂ ਦੀ ਟਰਾਲੀ ਸਾਰੀ ਇਹਨਾਂ ਨੇ ਲੁੱਟ ਲਈ ਆ। ਹੁਣ ਇਹ ਬੰਦੇ ਦੀ ਸਾਨੂੰ ਉਹਨਾਂ ਨੇ ਵੀਡੀਓ ਦਿੱਤੀ ਸੀ, ਸਾਡੇ ਕੁਝ ਮੁੰਡੇ ਗਏ ਆ, ਇਹਨੂੰ ਪਿਆਰ ਨਾਲ ਘਰੋਂ ਲਿਆ ਕੇ ਹੁਣ ਇਹ ਮਾਫੀ ਮੰਗ ਰਿਹਾ ਕਿ ਸਾਡੇ ਕੋਲ ਗਲਤੀ ਹੋਈ ਆ। ਅਸੀਂ ਇਹਨੂੰ ਸਾਰੀ ਪੰਚਾਇਤ ਦੇ ਵਿੱਚ ਇੱਥੇ ਸਰਾਵਾਂ ਦੀ 'ਚ ਮੌਜੂਦਾ ਸਰਪੰਚ ਸਾਹਿਬ ਖਲੋਤੇ ਨੇ, ਇੱਥੇ ਇਹਦੀ ਸਾਰੇ ਬਿਆਨ ਲੈ ਗਏ ਨੇ ਵੀ ਤੁਸੀਂ ਦੱਸੋ ਵੀ ਕਿੱਦਾਂ ਕੀਤਾ। ਅਸੀਂ ਬਾਈ ਨੇਮ ਇਹ ਉਹਨਾਂ ਬੰਦਿਆਂ ਦਾ ਪਰਚਾ ਕਰਾਵਾਂਗੇ ਜਿਨ੍ਹਾਂ ਬੰਦਿਆਂ ਨੇ ਟਰਾਲੀ ਲੁੱਟੀ ਆ। ਅਸੀਂ ਆਪਣੀ ਵੱਲੋਂ, ਸਾਰੀ ਸੰਗਤ ਵੱਲੋਂ, ਸੰਯੁਕਤ ਕਿਸਾਨ ਭਲਾਈ ਸੰਸਥਾ ਵੱਲੋਂ ਵੀ ਅਸੀਂ ਉਹਨਾਂ 'ਤੇ ਪਰਚਾ ਕਰਾਵਾਂਗੇ ਜਿਹੜੇ ਬੰਦਿਆਂ ਦੇ ਇਹਨੇ ਨਾਂ ਲਏ ਆ। ਉਹ ਵਿਚਾਰੇ ਹਰਿਆਣੇ ਤੋਂ ਆਏ ਨੇ, ਉਹ ਵਿਚਾਰੇ ਇੱਥੋਂ ਦੁਖੀ ਹੋ ਕੇ ਗਏ ਨੇ, ਉਹ ਸਾਡੇ ਦੁੱਖ ਦੇ ਵੇਲੇ 'ਚ ਸ਼ਰੀਕ ਹੋਣ ਲਈ ਆਉਣ ਡੇ ਨੇ, ਪਰ ਇਹ ਸਾਡੇ ਲੋਕ ਨਜਾਇਜ਼ ਫਾਇਦਾ ਉਠਾਉਣ ਡੇ ਨੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਅਜੇ ਵੀਰੋ ਥੋੜ੍ਹਾ ਚਿਰ ਰੁਕ ਜਾਓ, ਅਜੇ ਜਿਹੜੇ ਜ਼ਿਮੀਂਦਾਰ ਵਿਚਾਰੇ ਡੁੱਬੇ ਪਏ ਉਹਨਾਂ ਤੱਕ ਚੀਜ਼ ਨਹੀਂ ਪਹੁੰਚਦੀ, ਕਿਉਂਕਿ ਰਸਤੇ ਦੇ ਵਿੱਚ ਬੜੇ ਲੁਟੇਰੇ ਬੈਠੇ ਨੇ। ਕਿਰਪਾ ਕਰਕੇ ਥੋੜ੍ਹਾ ਚਿਰ ਰੁਕ ਕੇ ਆਓ, ਜਦੋਂ ਤੁਹਾਡਾ ਪਾਣੀ ਲੱਥ ਜਾਏਗਾ ਤਾਂ ਤੁਸੀਂ ਆਪਣੇ ਹੱਥੀਂ ਉਹਨਾਂ ਜ਼ਿਮੀਂਦਾਰਾਂ ਦੇ ਕੋਲ ਚੀਜ਼ ਪਹੁੰਚਾਇਓ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦਾ ਦਾਣਾ ਫੱਕਾ ਰੁੜ ਗਿਆ ਹੈ। ਇੱਦਾਂ ਇਹ ਜਿਹੜੀ ਹੈ ਲੁੱਟ ਖਸੁੱਟ, ਇਹ ਤੋਂ ਬਚੋ। ਐਵੇਂ ਇਮੋਸ਼ਨਲ ਹੋ ਕੇ ਸਾਰਾ ਕੁਝ ਨਾਲ ਤੁਰੇ ਆਓ। ਪੰਜਾਬ ਦੇ ਵਿੱਚ ਬਹੁਤ ਕੁਝ ਇੱਥੇ ਸਾਡੇ ਏਰੀਏ 'ਚ ਹੋ ਰਿਹਾ।
ਜਿਹੜੇ ਕਿ ਲੁੱਟ ਖਸੁੱਟ ਇੰਨੀ ਜ਼ਿਆਦਾ ਹੋ ਰਹੀ ਹੈ, ਜਿਹੜੇ ਉਹ ਬੰਦੇ ਲੁੱਟ ਰਹੇ ਜਿਨ੍ਹਾਂ ਦੇ ਘਰ ਕਿਦੀ ਪਾਣੀ ਵਾਲੀ ਬੋਤਲ ਨਹੀਂ ਵੇਖੀ, ਉਹਨਾਂ ਦੇ ਘਰ 20-20 ਪੇਟੀਆਂ ਪਾਣੀ ਦੀਆਂ ਪਈਆਂ। ਇਸ ਕਰਕੇ ਅਸੀਂ ਆਪਣੇ ਵੱਲੋਂ, ਸਾਰੇ ਪਿੰਡ ਵੱਲੋਂ, ਸਰਾਵਾਂ ਵੱਲੋਂ ਬੇਨਤੀ ਕਰਦੇ ਹਾਂ ਵੀ ਕੋਈ ਵੀ ਅਜੇ ਮੇਰਾ ਵੀਰ ਜਿਹੜਾ ਸਾਡੀ ਵੀਡੀਓ ਸੁਣਦਾ, ਅਜੇ ਰੁਕ ਕੇ ਆਇਓ 10 ਦਿਨ, ਸਾਨੂੰ ਬੜੀ ਲੋੜ ਹੈ ਤੁਹਾਡੀ, ਅਸੀਂ ਤੁਹਾਡੇ ਕੋਲ ਸੇਵਾ ਲੈਣੀ ਆ, ਪਰ ਅਜੇ ਬਹੁਤ ਲੋੜ ਹੈ, ਪਰ ਕਿਰਪਾ ਕਰਕੇ ਥੋੜ੍ਹਾ ਰੁਕ ਜਾਓ, ਡਿਲੇ ਕਰ ਦਿਓ ਥੋੜ੍ਹਾ ਜਿਹਾ।
ਉਹਨਾਂ ਨੂੰ ਪਹਿਲਾਂ ਚਾਹੀਦਾ ਆ ਕੇ ਸੰਪਰਕ ਕਰਨ ਤੋਂ ਪਹਿਲਾਂ ਪਤਾ ਕਰਨ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ।
ਬਿਲਕੁਲ, ਪਹਿਲਾਂ ਤੁਸੀਂ ਆਓ, ਜਥੇਬੰਦੀਆਂ ਆਪਣੀਆਂ ਆਪਣੀ ਜਿਹੜੀਆਂ ਐਨਜੀਓ ਬਣਾਈਆਂ, ਆਓ ਘੁੰਮ ਕੇ ਵੇਖੋ, ਸਾਰਾ ਵੇਖੋ ਕਿਹੜੇ ਏਰੀਏ 'ਚ ਕਿਹੜੀ ਚੀਜ਼ ਦੀ ਲੋੜ ਆ, ਉਸ ਏਰੀਏ 'ਚ ਜਾ ਕੇ ਉਹੀ ਚੀਜ਼ ਘਰ ਪ੍ਰਤੀ ਲਿਸਟ ਬਣਾ ਕੇ ਖੜੋ, ਉਹੀ ਚੀਜ਼ ਲਿਆ ਕੇ ਦਿਓ। ਇੱਦਾਂ ਨਾ ਟਰਾਲੀਆਂ ਭਰ ਭਰ ਕੇ ਆਓ, ਇਹਨਾਂ ਟਰਾਲੀਆਂ ਦੀ ਦੁਰਵਰਤੋਂ ਹੋ ਰਹੀ ਆ। ਤੁਹਾਡਾ ਜਿਹੜਾ ਸਮਾਨ ਆ, ਕੁਝ ਸਮੈਕੀਏ, ਕੁਝ ਵਿਹਲੜ ਲੋਕ ਉਹ ਲੁੱਟ ਕੇ ਬਾਜ਼ਾਰ ਦੇ ਵਿੱਚ ਸਸਤੇ ਭਾਅ ਦੇ ਵੇਚ ਰਹੇ ਆ, ਉਹ ਤਾਂ ਦੁਕਾਨਦਾਰ ਖਰੀਦ ਰਹੇ ਆ। ਉਹਨਾਂ ਦੁਕਾਨਦਾਰਾਂ ਦਾ ਵੀ ਇਹ ਚੀਜ਼ਾਂ ਨਹੀਂ ਖਰੀਦਣੀਆਂ ਚਾਹੀਦੀਆਂ। ਉਹ ਦੁਕਾਨਦਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਵਿਹਲੜੇ ਲੋਕਾਂ ਕੋਲ, ਨਸ਼ਈਆਂ ਕੋਲੋਂ ਜੋ ਫੀਡ ਚੋਖਰ ਤੁਸੀਂ ਖਰੀਦ ਰਹੇ ਹੋ, ਨਾ ਖਰੀਦੋ। ਜੇ ਤੁਸੀਂ ਖਰੀਦੋਗੇ ਤਾਂ ਤੁਹਾਨੂੰ ਕੀੜੇ ਪੈਣਗੇ, ਕਿਉਂਕਿ ਤੁਸੀਂ ਇਹ ਉਹਨਾਂ ਲੋਕਾਂ ਦਾ ਸਮਾਨ ਹੈ ਜਿਹੜੇ ਲੋਕ ਡੁੱਬੇ ਪਏ ਨੇ ਅਤੇ ਤੁਸੀਂ ਸਸਤੇ ਭਾਅ 'ਤੇ ਖਰੀਦ ਰਹੇ ਜੇ। ਅਸੀਂ ਇਹੀ ਆਪਣੇ ਚੈਨਲ, ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਲੁੱਟ ਖਸੁੱਟ ਹੈ ਇਹਨੂੰ ਬੰਦ ਕੀਤਾ ਜਾਵੇ ਅਤੇ ਤੁਸੀਂ ਵੀਰ ਜੀ ਅਜੇ ਰੁਕ ਕੇ ਆਓ, ਥੋੜ੍ਹਾ ਡਿਲੇ ਕਰੋ ਆਪਣਾ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.